ਵੀਰੋ, ਤਾਂਹ ਨੂੰ ਕਰ ਲਓ ਤੇ ਥੋੜ੍ਹਾ ਜੋਸ਼ ਭਰ ਲਈਏ ਆਪਾਂ ਆਪਦੇ ਸੰਘਰਸ਼ ਦੇ ਵਿੱਚ, ਆਪਦੇ ਸਟੇਜ ਦੇ ਵਿੱਚ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਇਹ ਨਾਅਰੇ ਇਸ ਤਰੀਕੇ ਨਾਲ ਲਾਇਓ ਜੇ, ਜਿਹੜੇ ਤੁਸੀਂ ਇੱਥੇ ਸ਼ੰਭੂ ਤੇ ਬੈਠੇ ਜੇ ਤੇ ਕੱਲ੍ਹ ਨੂੰ ਜਿਹੜੀ 26 ਤਰੀਕ ਦੀ ਪਰੇਡ ਦੀ ਸਲਾਮੀ ਲਈ ਆ ਮੋਦੀ ਨੇ, ਉਹਦੇ ਕੰਨਾਂ ਦੇ ਵਿੱਚ ਜਿਹੜੀ ਮੈਲ ਫਸੀ ਹੋਈ ਆ, ਉਹ ਤੁਸੀਂ ਕੱਢਣੀ ਆ। ਤੁਹਾਡੀ ਆਵਾਜ਼ ਨਹੀਂ ਉਹਨੂੰ ਦੰਨਣਾ ਪਾਉਣੀਆਂ ਵਾ। ਇਸ ਕਰਕੇ ਮੇਰੇ ਵੀਰੋ, ਜਿੰਨਾ ਵੀ ਆਪਦਾ ਜ਼ੋਰ ਸ਼ੋਰ ਦੇ ਨਾਲ ਲਾਓਗੇ, ਓਨਾ ਹੀ ਉਹ ਜਿਹੜਾ ਸੈਂਟਰ ਸਰਕਾਰ ਤੇ ਤੁਹਾਡਾ ਦਬਾਅ ਪਊਗਾ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਸਰਕਾਰਾਂ ਦੀ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਸਰਕਾਰਾਂ ਦੀ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਮੋਦੀ ਜੁੰਡਲੀ ਮੁਰਦਾਬਾਦ। ਸੈਂਟਰ ਦਾ ਮੋਦੀ ਮੁਰਦਾਬਾਦ। ਮੋਦੀ ਦੀ ਬੋਦੀ ਪੱਟ ਦਿਆਂਗੇ। ਤੁੱਕੀ ਟਿੱਕੀ ਚੱਕ ਦਿਆਂਗੇ। ਕੇਂਦਰ ਦਾ ਮੋਦੀ ਮੁਰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਬੋਲੇ ਸੋ ਨਿਹਾਲ। ਲਓ ਜੀ, ਹੁਣ ਤੁਹਾਡੇ ਨਾਲ ਸੰਬੋਧਨ ਪਾਲ ਸਿੰਘ ਜੀ, ਧਰਮੀ ਫੌਜੀ ਬਠਿੰਡਾ, ਇਹ ਕਰਨਗੇ। ਇਹਨਾਂ ਤੋਂ ਬਾਅਦ ਗੁਰਮੇਲ ਸਿੰਘ ਜੀ ਤਲਵੰਡੀ ਮੱਲੀਆਂ, ਜ਼ੋਨ ਪ੍ਰਧਾਨ ਧਰਮਕੋਟ, ਉਹ ਤਿਆਰ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਸਕੇਐਮ ਕਿਸਾਨ ਮੋਰਚਾ ਦੋਨਾਂ ਫੋਰਮਾਂ ਵੱਲੋਂ ਵਿੱਢੇ ਸੰਘਰਸ਼ ਵਿੱਚ ਹਾਜ਼ਰੀ ਭਰ ਰਹੇ ਗੁਰਮੁਖ ਪਿਆਰਿਓ, ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਆਪਣੀ ਪਛਾਣ ਕਰਾ ਦਿਆਂ। ਮੈਂ ਪਾਲ ਸਿੰਘ, ਧਰਮੀ ਫੌਜੀ, ਪਿੰਡ ਆਦਮਪੁਰਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ। ਇਹ ਦੱਸਣ ਤੋਂ ਮਤਲਬ ਮੇਰਾ, ਕਿਉਂਕਿ ਸਰਕਾਰਾਂ ਜ਼ਬਰ ਕਰਨੋਂ ਹਟਦੀਆਂ ਨਹੀਂ, ਜਿਹਦੇ ਹੱਥ 'ਚ ਤਾਕਤ ਹੁੰਦੀ ਹੈ, ਉਹ ਸਾਰਾ ਕੁਝ ਕਰਦਾ ਹੈ। ਇਸੇ ਤਰ੍ਹਾਂ ਹੀ ਆਪਣੇ ਵਿੱਚ ਫੌਜੀ ਭਰਾ ਬੈਠੇ ਹੋਣਗੇ, ਇਹਨਾਂ ਨੂੰ ਪਤਾ ਹੈ, ਜਦੋਂ ਸਾਨੂੰ ਫੌਜ ਦੀ ਰੰਗਰੂਟ ਭਰਤੀ ਤੋਂ ਬਾਅਦ ਸਿਪਾਹੀ ਬਣਾਇਆ ਜਾਂਦਾ ਹੈ, ਉਦੋਂ ਜੁਗੋ ਜੁਗ ਅਟੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਹੱਥ ਰਖਾਇਆ ਜਾਂਦਾ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਕਸਮ ਖਾਂਦੇ ਹਾਂ, ਅਸੀਂ ਦੇਸ਼ ਕੌਮ ਦੀ ਸੇਵਾ ਕਰਾਂਗੇ ਤਨੋਂ ਮਨੋਂ ਹੋ ਕੇ। ਓ ਭਰਾਵੋ, ਜਿਹਦੀ ਅਸੀਂ ਕਸਮ ਖਾਂਦੇ ਆਂ, ਤੇ ਜਦੋਂ ਸਰਕਾਰਾਂ ਉਸੇ ਗੁਰੂ ਗ੍ਰੰਥ ਸਾਹਿਬ ਤੇ ਟੈਂਕਾਂ ਦੇ ਹਮਲੇ ਕਰਦੀਆਂ, ਗੋਲੇ ਸਿੱਟਦੀਆਂ, ਤੇ ਉਦੋਂ ਬਰਦਾਸ਼ਤ ਕਰਨਾ ਔਖਾ ਹੋ ਜਾਂਦਾ ਹੈ। ਤੁਹਾਨੂੰ ਪਤਾ, ਬਜ਼ੁਰਗਾਂ ਨੂੰ ਪਤਾ, ਨੌਜਵਾਨ ਵੀਰ ਤਾਂ ਹਲੇ ਨਹੀਂ ਉਸਾਂ ਗੱਲਾਂ ਨੂੰ ਬਹੁਤਾ ਜਾਣਦੇ। ਜੂਨ 84 ਦੇ ਵਿੱਚ ਇਹਨਾਂ ਸਰਕਾਰਾਂ ਨੇ ਦਰਬਾਰ ਸਾਹਿਬ ਤੇ, ਅਕਾਲ ਤਖਤ ਤੇ ਹਮਲੇ ਕੀਤੇ। ਨਾਲ 39 ਗੁਰਦੁਆਰਾ ਸਾਹਿਬਾਂ ਤੇ ਹੋਰ ਵੀ ਹਮਲੇ ਕੀਤੇ। ਕਈ ਵਾਰ ਮੇਰੇ ਵੀਰ ਭੁੱਲੜ ਕਹਿ ਦਿੰਦੇ ਆ ਕਿ ਖਾੜਕੂ ਸਿੰਘਾਂ ਨੂੰ ਅਕਾਲ ਤਖਤ ਤੇ ਜਾਣ ਦੀ ਕੀ ਲੋੜ ਸੀ, ਲੜਨਾ ਸੀ ਤਾਂ ਬਾਹਰ ਲੜਦੇ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਮੀਰੀ ਪੀਰੀ ਦੇ ਸਿਧਾਂਤ ਨੂੰ ਕਾਇਮ ਕਰਦੇ ਹੋਏ ਅਕਾਲ ਤਖਤ ਦੀ ਸਿਰਜਣਾ ਕੀਤੀ ਸੀ, ਜਿੱਥੋਂ ਅਸੀਂ ਧਾਰਮਿਕ, ਰਾਜਨੀਤਿਕ ਸੇਧ ਲੈਂਦੇ ਸੀ। ਤੇ ਜਦੋਂ ਉਹ ਸਰਕਾਰਾਂ ਉਸ ਤਖਤ ਨੂੰ ਢਹਿ ਢੇਰੀ ਕਰਨ ਵਾਸਤੇ ਤੁਰਦੀਆਂ, ਉਦੋਂ ਫਿਰ ਕਰੜੇ ਫੈਸਲੇ ਲੈਣੇ ਪੈਂਦੇ ਆ। ਉਹਨਾਂ ਭੁੱਲੜ ਵੀਰਾਂ ਨੂੰ ਇਹ ਨਹੀਂ ਪਤਾ ਕਿ ਉਹ ਖਾੜਕੂ ਸਿੰਘ ਜਾਂ ਸੰਤ ਜਰਨੈਲ ਸਿੰਘ ਜੀ ਦੇ ਨਾਲ ਸਾਥੀ ਜਿਹੜੇ ਦੂਜੇ 39 ਗੁਰਦੁਆਰਾ ਸਾਹਿਬ ਸੀ, ਉਹਨਾਂ ਵਿੱਚ ਤਾਂ ਨਹੀਂ ਸੀ ਬੈਠੇ। ਇਹਨਾਂ ਉਹਨਾਂ ਗੁਰਦੁਆਰਾ ਸਾਹਿਬਾਂ ਤੇ ਵੀ ਹਮਲੇ ਕੀਤੇ ਤੇ ਜੁਗੋ ਜੁਗ ਅਟੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ, ਗੋਲੇ ਸਿੱਟੇ। ਉਹਦੇ ਰੋਸ ਵਜੋਂ ਭਰਾਵੋ, ਸਾਡੇ ਸੈਂਟਰ ਦੇ ਵਿੱਚੋਂ 2722 ਬੰਦਿਆਂ ਨੇ ਨੌਕਰੀਆਂ ਛੱਡੀਆਂ, ਭੱਜੇ ਫੌਜ ਚੋਂ।
ਤੇ ਇਹਨਾਂ ਦੇ ਜ਼ਬਰ ਦਾ ਮੁਕਾਬਲਾ ਵੀ ਕੀਤਾ ਤੇ ਸਾਡੇ 66 ਬੰਦੇ ਉਸ ਲੜਾਈ ਦੇ ਵਿੱਚ ਸ਼ਹੀਦੀ ਵੀ ਪਾ ਗਏ, ਪਰ ਸਰਕਾਰ ਤੋਂ ਈਨ ਨਹੀਂ ਮੰਨੀ। ਜਦੋਂ ਸਰਕਾਰ ਦੇ ਜਨਰਲ, ਕਰਨਲ ਇਹ ਗੱਲਾਂ ਕਹਿੰਦੇ ਸੀ ਕਿ ਸਰਕਾਰ ਤੁਹਾਨੂੰ ਮਾਫ ਕਰਨ ਨੂੰ ਤਿਆਰ ਹੈ ਤੇ ਤੁਸੀਂ ਇੱਕ ਵਾਰ ਮਾਫੀ ਲਿਖ ਕੇ ਦੇ ਦਿਓ ਵੀ ਸਾਥੋਂ ਗਲਤੀ ਹੋ ਗਈ, ਪਰ ਕਿਸੇ ਵੀ ਇੱਕ ਫੌਜੀ ਨੇ ਆਪਣੀ ਗਲਤੀ ਨਹੀਂ ਮੰਨੀ, ਸਗੋਂ ਇਹ ਬੇਨਤੀ ਕੀਤੀ ਕਿ ਜਿਸ ਗੁਰੂ ਗ੍ਰੰਥ ਸਾਹਿਬ ਦੀ ਅਸੀਂ ਸਹੁੰ ਖਾਧੀ ਹੈ, ਜਦੋਂ ਤੁਸੀਂ ਉਹਦੇ ਤੇ ਹਮਲਾ ਕਰੋਗੇ, ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਸੋ ਫੌਜਾਂ ਛੱਡੀਆਂ ਭਰਾਵੋ, ਪਰ ਤੁਸੀਂ ਸੰਗਤਾਂ ਨੇ।